ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ ਜਿੱਧਰ ਕਿਧਰ ਪ੍ਰਮਾਤਮਾ ਅਨੁਰਾਗ ਹੋ ਕੇ ਛਾਇਆ ਹੋਇਆ ਪਿਆਰ ਹੋ ਕੇ ਜੇ ਲੰਬੀ ਚੌੜੀ ਸਾਧਨਾ ਤੋਂ ਬਾਅਦ ਇੱਕ ਗੱਲ ਸਮਝ ਚ ਆਈ ਇਹਨਾਂ ਗਿਆਨ ਨਾਲ ਹਿਰਦਾ ਸ਼ੁੱਧ ਹੁੰਦਾ ਹੈ ਤੇ ਨਾ ਦਾਨ ਨਾਲ ਤੇ ਨਾ ਹੀ ਸੇਵਾ ਨਾਲ ਹਿਰਦੇ ਦੀ ਸ਼ੁੱద్ధి ਪ੍ਰੇਮ ਨਾਲ ਹੈ ਇਸ ਵਾਸਤੇ ਸੇਵਾ ਕਰਨਿਆਂ ਵੀ ਮਨੁੱਖਤਾ ਬਣਿਆ ਰਹਿੰਦਾ ਹੈ। ਗਿਆਨੀ ਹੁੰਦਿਆਂ ਹੋਇਆਂ ਵੀ ਅਗਿਆਨਤਾ ਬਣੀ ਰਹਿੰਦੀ ਹੈ। ਤੇ ਦਾਨੀ ਹੁੰਦਿਆਂ ਹੋਇਆਂ ਵੀ ਫਤੂਰ, ਗੁਬਾਰ, ਅਹੰਕਾਰ ਬਣਿਆ ਰਹਿੰਦਾ ਹੈ। ਇਹਦੇ ਨਾਲ ਮਸਲੇ ਨਹੀਂ ਹੱਲ ਹੁੰਦੇ। ਕਰੋੜਾਂ ਦਾ ਦਾਨ ਕਰਨ ਵਾਲੇ ਵੀ ਦੇਖੇ ਗਏ ਨੇ ਰੱਬ ਤੋਂ ਦੂਰ ਨੇ। ਤੇ ਲੰਬੀਆਂ ਚੌੜੀਆਂ ਕਿਤਾਬਾਂ ਦਾ ਬਹੁਤ ਵੱਡਾ ਗਿਆਨ ਤੇ ਅਨੁਭਵ ਰੱਖਣ ਵਾਲੇ ਵੀ ਹਿਰਦੇ ਕਰਕੇ ਸ਼ੁੱਧ ਨਹੀਂ ਨੇ ਬਹੁਤ ਲੰਬੀ ਚੌੜੀ ਸੇਵਾ ਕਰਨ ਵਾਲੇ ਵੀ ਦੇਖੇ ਗਏ ਨੇ ਉਹ ਵਹਿਮ ਤੇ ਤੋਹਮਤ ਦੇ ਵਿੱਚ ਭਟਕ ਰਹੇ ਨੇ ਤੇਰਦੇ ਦੀ ਸ਼ੁੱద్ధి ਪ੍ਰੇਮ ਨਾਲ ਹੈ ਜੇ ਜਦ ਕੋਈ ਪ੍ਰੇਮ ਤੱਕ ਪਹੁੰਚਦਾ ਹੈ ਉਹਦੇ ਅੰਦਰੋਂ ਜਿਹੜੀ ਸੇਵਾ ਪੈਦਾ ਹੁੰਦੀ ਹੈ ਉਦੇ ਅੰਦਰੋਂ ਜਿਹੜਾ ਗਿਆਨ ਪੈਦਾ ਹੁੰਦਾ ਹੈ ਉਹਦੇ ਅੰਦਰੋਂ ਜਿਹੜਾ ਦਾਨ ਪੈਦਾ ਹੁੰਦਾ ਉਹਦੀ ਬਕਾਇਦਾ ਜੜ ਹੈ ਉਹ ਹੈ ਪ੍ਰੇਮ ਉਹਦੇ ਦਾਨ ਵਿੱਚ ਕਿਤੇ ਹੋਰ ਨਹੀਂ ਹੋਵੇਗਾ ਉਹਦੀ ਸੇਵਾ ਦੇ ਵਿੱਚ ਬੜੀ ਪਰਬਲ ਨਿਰਮਾਣਤਾ ਹੋਵੇਗੀ ਔਰ ਉਹਦੇ ਗਿਆਨ ਦੇ ਵਿੱਚ ਖੇੜਾ ਹੋਵੇ ਕੁਝ ਮਸਤੀ ਹੋਵੇਗੀ ਕਿਉਂਕਿ ਬੁਨਿਆਦ ਹੈ ਜੜ ਭਾਵ ਪ੍ਰੇਮ ਇਸੇ ਕਾਲਮ ਦਾ ਕਹਿਣਾ ਹੈ ਜੇ ਕੋਈ 1-2 ਸਾਲ ਨਹੀਂ ਤੇ 1 ਜੀਵਨ ਨਹੀਂ ਹਜ਼ਾਰਾਂ ਜ਼ਿੰਦਗੀਆਂ ਤੱਕ ਹਜ਼ਾਰਾਂ ਸਾਲਾਂ ਤੱਕ দান ਗਿਆਨ ਤੇ ਸੇਵਾ ਇਸ ਤਰ੍ਹਾਂ ਦੀ ਕਰਦਾ ਰਹੇ ਇਬਾਦਤ ਕਰਦਾ ਰਹੇ ਹਜ਼ਾਰ ਸਾਲ ਇਬਾਦਤ ਪੁੰਦ ਨਮਾਜ਼ੀ ਨੇਸ कसे ਕੋ ਇਸ਼ਕ ਨਦਾਰ ਸੁਦਾ ਰਾਜੀ ਨੇ ਖੁਦਾ ਉਤੇ ਉਸ ਦਿਨ ਰਾਜੀ ਹੁੰਦਾ ਹੈ ਜਿਸ ਦਿਨ ਪ੍ਰੇਮ ਪੈਦਾ ਹੁੰਦਾ ਉਸ ਤੋਂ ਪਹਿਲੇ ਨਹੀਂ ਅਸੀਂ ਕਿਸ ਤਰ੍ਹਾਂ ਅੰਦਾਜ਼ਾ ਲਾਈਏ ਕਿ ਅੱਜ ਸਾਡੇ ਤੇ ਗੁਰੂ ਪ੍ਰਸੰਨ ਹੋ ਗਿਆ ਨਿਤਨੇਮ ਕਰਦੇ ਆਂ ਆ ਜੇ ਕਿਧਰੇ ਅੰਦਰੋਂ ਪ੍ਰੇਮ ਪੈਦਾ ਹੋ ਗਿਆ ਤਾਂ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ ਅੱਜ ਗੁਰੂ ਦੀ ਪ੍ਰਸੰਤਾ ਮਿਲ ਗਈ ਅੱਜ ਕਾਲਪੁਰਖ ਦੀ ਰਹਿਮਤ ਹੋ ਗਈ ਪੀਤਨ ਸੁਣਦਿਆਂ ਆਇਆ ਜੇ ਅੰਦਰ ਭਾਵ ਪੈਦਾ ਹੋ ਗਿਆ ਤੇ ਭਾਵ ਉਦੋਂ ਹੀ ਪੈਦਾ ਹੁੰਦਾ ਜਦ ਬਿਲਕੁਲ ਫਿਰਦਾ ਅਕਰ ਹੋ ਜਾਂਦਾ ਤੇ